ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲੱਖ ਬਿਕਾਏ। ਇੱਕ ਨਾ ਵੀਡੀਓ ਬੜੀਆਂ ਲੋਕੀ ਵੀਡੀਓ ਵੀ ਪਾ ਰਹੇ ਆ ਤੇ ਸੁਨੇਹੇ ਵੀ, ਵੀ ਜੇ ਕਿਸੇ ਨੇ ਦਸਤਾਰਾਂ ਸਜਾਉਣੀਆਂ ਅਸੀਂ ਦੇਵਾਂਗੇ, ਪੱਗਾਂ ਬੰਨ੍ਹਣੀਆਂ ਅਸੀਂ ਦੇਵਾਂਗੇ, ਜੇ ਕਿਸੇ ਨੇ ਦਮਾਲੇ ਸਜਾਉਣੇ ਅਸੀਂ ਦੇਵਾਂਗੇ, ਜੇ ਕਿਸੇ ਨੇ ਅੰਮ੍ਰਿਤ ਛਕਣਾ ਕਕਾਰ ਅਸੀਂ ਦੇਵਾਂਗੇ, ਕਛਹਿਰੇ ਸਾਰਾ ਕੁਝ ਅਸੀਂ ਦੇਵਾਂਗੇ। ਪਰ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ। ਮੰਨ ਲਓ ਜੇ ਅਸੀਂ ਗਾਹਕ ਨਹੀਂ ਆ, ਫਿਰ ਉਹ 'ਤੇ ਕਕਾਰ ਦਸਤਾਰਾਂ ਸਜਾਉਣ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਦੇਖ ਸਕਦੇ ਹਾਂ ਦਮਾਲਿਆਂ ਵਾਲੇ ਆਰਤੀਆਂ ਕਰੀ ਜਾਂਦੇ ਆ, ਦਮਾਲਿਆਂ ਵਾਲੇ ਪਖੰਡੀਆਂ ਦੇ ਪੈਰਾਂ 'ਚ ਡਿੱਗੀ ਜਾਂਦੇ ਆ, ਪੱਗਾਂ ਬੰਨ੍ਹੀਆਂ ਹੋਈਆਂ ਸਿਰ ਫਸਾਏ ਪੱਗਾਂ 'ਚ ਉਹਨਾਂ ਦੇ, ਉਹ ਕਿੱਥੇ ਕਿੱਥੇ ਡਿੱਗ ਰਹੀਆਂ। ਤੁਸੀਂ ਐਂ ਸੋਚੋ, ਜਿਹੜੇ ਲੋਕ ਜੇ ਮੰਨ ਲਓ ਨਸ਼ੇ ਦੇ ਗਾਹਕ ਆ, ਹੁਣ ਸ਼ਰਾਬ ਨੂੰ ਕਿਹੜਾ ਪੈਸੇ ਅਸੀਂ ਦਿੰਦੇ ਆ? ਜੇ ਉਹ ਗਾਹਕ ਹੈ, ਗਰੀਬ ਬੰਦਾ ਵੀ ਮੁੱਲ ਲੈ ਕੇ ਪੀਂਦਾ। ਚਿੱਟਾ ਕਿੰਨਾ ਮਹਿੰਗਾ, ਪਤਾ ਨਹੀਂ ਕਿੱਥੋਂ ਭਾਲ ਲੈਂਦਾ, ਮੁੱਲ ਲੈ ਕੇ ਪੀਂਦੇ ਆ। ਜਿਹੜੇ ਲੋਕ ਗਾਹਕ ਨੇ ਉਹਦੇ ਲਈ ਉਹ ਸਭ ਕੁਝ ਕਰ ਸਕਦੇ ਆ। ਗੁਰੂ ਨੇ ਸਾਨੂੰ ਅੰਮ੍ਰਿਤ ਇੰਨਾ ਸਸਤਾ ਨਹੀਂ ਸੀ ਦਿੱਤੀ ਹੈ ਖੰਡੇ ਬਾਟੇ ਦੀ ਪੌਲ। ਪਹਿਲਾਂ ਸਾਨੂੰ ਵਿਚਾਰ ਦਿੱਤੇ, ਵਿਚਾਰਾਂ ਤੋਂ ਬਾਅਦ ਫਿਰ ਕਕਾਰ ਦਿੱਤੇ। ਅੰਮ੍ਰਿਤ ਛਕਾਉਣ ਦਾ ਜਿਹੜਾ ਨਾ ਤੁਸੀਂ ਪਿਛਲਾ ਜਾ ਕੇ ਥੋੜ੍ਹਾ ਪਿੱਛੇ ਜਾ ਕੇ ਦੇਖੋ ਇਤਿਹਾਸ ਸਾਡਾ ਕੀ ਸੀਗਾ। ਪਹਿਲਾਂ ਅੰਮ੍ਰਿਤ ਛਕਣ ਤੋਂ ਉਹ ਬੰਦੇ ਨੂੰ ਤਿਆਰ ਕੀਤਾ ਜਾਂਦਾ ਸੀ 6 ਮਹੀਨੇ, ਫਿਰ 5 ਬੰਦੇ ਉਹਦੇ ਗਵਾਹ ਬਣਦੇ ਸੀ, ਗਵਾਹ ਵੀ ਹਾਂ ਅਸੀਂ ਇਹਦੇ ਜ਼ਿੰਮੇਵਾਰ ਹਾਂ, ਇਹ ਬੰਦਾ ਕਦੇ ਗਲਤ ਨਹੀਂ ਕਰੇਗਾ, ਗਲਤ ਥਾਂ 'ਤੇ ਨਹੀਂ ਜਾਏਗਾ, ਇਹ ਸਿਰ ਨਾਲ ਨਿਭਾਏਗਾ ਗੁਰੂ ਦੀ ਸਿੱਖੀ। ਪਰ ਅੱਜ ਕੀ ਹੈ, ਅੱਜ ਲੋਕਾਂ ਨੇ ਇੱਕ ਧੰਦਾ ਹੀ ਬਣਾ ਲਿਆ ਇਹ। ਮੈਂ ਤਾਂ ਤੁਹਾਨੂੰ ਦੱਸੂਗਾ ਕਿਉਂਕਿ ਮੇਰਾ ਫੀਲਡ ਆ, ਅਸੀਂ ਇਹਦੇ ਵਿੱਚ ਵਿਚਰਦੇ ਹਾਂ। ਲੋਕਾਂ ਨੇ ਧੰਦਾ ਬਣਾ ਲਿਆ ਵੀ ਅਸੀਂ ਫਰੀ ਕਕਾਰ ਦੇਣੇ ਆ, ਲੋਕੀ ਪੈਸੇ ਦੇਈ ਜਾਂਦੇ ਆ। ਫਿਰ ਉੱਥੇ ਕਮੇਟੀਆਂ ਬਣ ਜਾਂਦੀਆਂ, ਫਿਰ ਜਥੇਬੰਦੀਆਂ ਹੋਣ 'ਚ ਉਹ ਫਿਰ ਜਿਹੜਾ ਅਸਲੀ ਤੱਤ ਹੈ, ਜਿਹੜਾ ਗੁਣ ਹੈ, ਉਹ ਤਾਂ ਵਿੱਚੋਂ ਗਾਇਬ ਹੋ ਗਿਆ, ਸਾਰਾ ਮਾਲ ਡੁਪਲੀਕੇਟ ਫਿਰਦਾ। ਸਾਨੂੰ ਜੇ ਮੰਨ ਲਓ ਬੰਦਾ ਗਾਹਕ ਹੈ, ਉਹ ਗੁਟਕਾ ਵੀ ਖਰੀਦ ਸਕਦਾ, ਪੋਥੀ ਵੀ ਖਰੀਦ ਸਕਦਾ, ਜੇ ਉਹਨੂੰ ਗਾਹਕ ਹੈ ਬਾਣੀ ਪੜ੍ਹਨ ਦਾ, ਮੋਬਾਇਲ ਤੋਂ ਵੀ ਪੜ੍ਹ ਸਕਦਾ। ਜੋ ਗਾਹਕ ਹੈ ਦਸਤਾਰ ਲੈ ਸਕਦਾ। ਜੇ ਦਾਰੂ ਦੀ ਬੋਤਲ 500-700 'ਤੇ ਉਹ ਖਰਚਦਾ ਰੋਜ਼ ਨਸ਼ੇ 'ਤੇ ਲਾਉਂਦਾ ਬੰਦਾ ਜਿਹੜਾ, ਕਿ ਉਹ ਦਸਤਾਰ ਕਕਾਰ ਨਹੀਂ ਖਰੀਦ ਸਕਦਾ? ਇਹ ਤਾਂ ਸਿੱਧਾ ਮਤਲਬ ਹੁੰਦਾ ਉਹ ਬੰਦਾ ਗਾਹਕ ਨਹੀਂ ਹੈ। ਮੰਨ ਲਓ ਜਿਹੜੇ ਨਸ਼ਿਆਂ ਦੇ ਗਾਹਕ ਆ, ਭੁੱਕੀ ਡੋਡੇ ਫੀਮਾਂ ਦੂਜੇ ਸੂਬਿਆਂ ਤੋਂ ਜਾ ਕੇ ਲਿਆਉਂਦੇ ਆ ਲੋਕ। ਤਾਂ ਹੀ ਤੁਸੀਂ ਅੱਜ ਦੇਖੋ ਲੋਕੀ ਸਾਨੂੰ ਮਿਹਣੇ ਮਾਰਦੇ ਆ ਵੀ ਤੁਹਾਡੇ ਗਾਤਰੇ ਵਾਲਿਆਂ ਨੂੰ ਸਾਂਭੋ, ਕਿੱਥੇ ਕਿੱਥੇ ਤੁਰੇ ਫਿਰਦੇ ਆ।
ਲੋਕੀ ਸਾਨੂੰ ਸਵਾਲ ਕਰਦੇ ਆ, ਕਿਉਂ ਕਰਦੇ ਆ? ਬੇੜਾ ਅਸੀਂ ਬਹਾਇਆ ਉਹਨਾਂ ਲੋਕਾਂ ਦਾ ਜਿਹੜੇ ਅਸੀਂ ਫਰੀ ਦਿੰਦੇ ਆ ਵੀ ਆ ਜਾਓ, ਦਸਤਾਰਾਂ ਲੈ ਜਾਓ, ਦਮਾਲੇ। ਉਹਨਾਂ ਦੇ ਜਿਹੜੇ ਧੱਕੇ ਨਾਲ ਰਖਾਈਆਂ ਨੂੰ ਤੁਸੀਂ ਗੁਰੂ ਸਾਹਿਬ ਤੋਂ ਪੁੱਛੋ, ਗੁਰੂ ਤੋਂ ਤਾਂ ਰਾਇ ਲੈ ਲਓ ਮਾੜੀ ਮੋਟੀ। ਗੁਰੂ ਤਾਂ ਕਹਿੰਦਾ ਸੇ ਦਾੜ੍ਹੀਆਂ ਸੱਚੀਆਂ, ਸਾਰੀਆਂ ਦਾੜ੍ਹੀਆਂ ਵਾਲੇ ਵੀ ਸਿੱਖ ਨਹੀਂ ਤੇ ਹੈ ਵੀ ਨਹੀਂ। ਪੰਜਾਬ ਦਾ ਬੇੜਾ ਗਰਕ, ਪੰਥ ਦਾ ਬੇੜਾ ਗਰਕ ਕਰਨ ਵਾਲੇ ਕੌਣ ਨੇ? ਜੜ੍ਹਾਂ ਵੱਢਣ ਵਾਲੇ ਕੌਣ ਨੇ? ਦਾੜ੍ਹੀਆਂ ਵਾਲੇ। ਪੰਜਾਬ ਨਾਲ, ਪੰਥ ਨਾਲ ਧਰੋਹ ਕਿਹਨਾਂ ਨੇ ਕਮਾਇਆ? ਦਾੜ੍ਹੀਆਂ ਵਾਲਿਆਂ। ਸਾਡੇ ਪੰਜਾਬ 'ਚੋਂ ਮੁੰਡੇ ਚੱਕ ਚੱਕ ਕਿਹਨਾਂ ਨੇ ਮਾਰੇ? ਦਾੜ੍ਹੀਆਂ ਰੱਖੀਆਂ ਹੋਈਆਂ ਸੀ KPC Gill ਵਰਗਿਆਂ ਦੇ, ਬੇਅੰਤ ਬੁੱਚੜ ਵਰਗਿਆਂ ਦੇ, ਬਾਦਲ ਵਰਗਿਆਂ ਦੇ। ਅੱਜ ਵੀ ਸਾਰੇ ਗੁਨਾਹ ਮੰਨ ਕੇ ਦਾੜ੍ਹੀਆਂ ਤਾਂ ਉਹਨਾਂ ਦੇ ਹੈਗੀਆਂ, ਕੀ ਕਰੋਗੇ ਉਹਨਾਂ ਦਾ? ਦਸਤਾਰਾਂ ਵੀ ਉਹਨਾਂ ਦੇ ਬੜੀਆਂ ਸੋਹਣੀਆਂ, ਗਾਤਰਾ ਵੀ ਪਾ ਲੈਂਦੇ ਜਦੋਂ ਉਹਨਾਂ ਨੇ ਰੈਲੀ ਤੇ ਆਉਣਾ ਹੁੰਦਾ। ਉਹ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ ਉਹ ਤੁਹਾਨੂੰ, ਲੋਕਾਂ ਨੂੰ ਮੱਤ ਦੇਣ ਵਾਲੀ ਗੱਲ ਕਰੋ, ਮੱਤ ਦੇਣ ਵਾਲੀ। ਪਹਿਲਾਂ ਵਿਚਾਰ ਦਿਓ ਲੋਕਾਂ ਨੂੰ। ਬੰਦਾ ਜਦੋਂ ਅੰਮ੍ਰਿਤ ਦਾ ਤਿਆਰ ਹੋ ਗਿਆ ਖੰਡੇ ਬਾਟੇ ਦੀ ਪਾਹੁਲ ਲਈ, ਉਹ ਫਿਰ ਆਪਣੇ ਆਪ ਸਭ ਕੁਝ ਖਰੀਦ ਲਏਗਾ। ਜੇ ਉਹ ਕਕਾਰ ਨਹੀਂ ਖਰੀਦ ਸਕਦਾ, ਦਸਤਾਰ ਨਹੀਂ ਖਰੀਦ ਸਕਦਾ, ਉਹਦੀ ਕਦਰ ਕਿਵੇਂ ਕਰੇਗਾ? ਨਸ਼ੇ ਵੀ ਤਾਂ ਖਰੀਦਦੇ ਹੀ ਹੈ। ਇਸ ਕਰਕੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ, ਤਾਂ ਕਿ ਸੁਨੇਹਾ ਲੋਕਾਂ ਨੂੰ, ਕਈਆਂ ਨੂੰ ਤਾਂ ਔਖਾ ਲੱਗਣਾ ਜਿਨ੍ਹਾਂ ਦਾ ਇਹ ਧੰਦਾ, ਉਹਨਾਂ ਨੂੰ ਤਾਂ ਇਹ ਲੱਗੂਗੀ ਗੱਲ ਖਰਾਬ। ਪਰ ਯਾਦ ਰੱਖਿਓ, ਜਿੰਨਾ ਚਿਰ ਅਸੀਂ ਸੱਚ ਤੇ ਪਹਿਰਾ ਨਹੀਂ ਦਿੰਦੇ, ਹਕੀਕਤ ਨੂੰ ਨਹੀਂ ਸਮਝਦੇ, ਓਨਾ ਚਿਰ ਅਸੀਂ ਥੱਲੇ ਨੂੰ ਥੱਲੇ ਨੂੰ ਧਰਾਤਲ 'ਚ ਧੁੱਸੀ ਜਾਵਾਂਗੇ। ਫਿਰ ਸਾਨੂੰ ਇਹ ਦੇਖਣਾ ਪੈਣਾ ਪੱਗਾਂ ਬੰਨ੍ਹਣ ਵਾਲੇ ਪਖੰਡ, ਅੰਧ ਵਿਸ਼ਵਾਸ ਪਖੰਡੀਆਂ ਦੇ ਸਿਰਾਂ ਤੇ ਡਿੱਗਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਵੀ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।